ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆਪਾਂ ਖਾਸ ਸ਼ਹਿਰ ਤਰਨਤਾਰਨ ਸਾਹਿਬ, ਜ਼ਿਲ੍ਹਾ ਤਹਿਸੀਲ ਵੀ ਤਰਨਤਾਰਨ ਹੀ ਆ। ਓਨਰ ਵੀਰ ਹਰਦੀਪ ਸਿੰਘ ਉਹਨਾਂ ਦੇ ਕੋਲ ਆਏ ਆ। ਸੋਨੂ ਵੀਰ ਦਾ ਨਾਮ ਵੈਸੇ ਲੋਕਲ ਏਰੀਆ ਵਾਲੇ ਸਾਰੇ ਭਰਾ ਸੋਨੂ ਦੇ ਨਾਮ ਨਾਲ ਜਾਣਦੇ ਆ। ਮਾਲ ਤੁਹਾਨੂੰ ਆਪਾਂ ਅੱਜ ਮੋਟਾ ਹੀ ਦਿਖਾਉਣਾ, ਠੀਕ ਹੈ ਜੀ। ਮਤਲਬ ਤਿੰਨ ਤੁਹਾਨੂੰ ਮੱਝਾਂ ਝੋਟੀਆਂ ਵਿਖਾਉਣੀਆਂ ਨੇ, ਚੰਗੇ ਦੁੱਧ ਬਾਦ ਵਾਲੀਆਂ ਨੇ। ਇੱਕ ਜਿਹੜੀ ਆ ਤੁਹਾਨੂੰ ਔਂਸਰ ਤੋਂ ਜਿਹੜੀ ਗੱਭਣ ਆ, ਬਿਲਕੁਲ ਪਲੂਣ, ਪਹਿਲਾ ਸੂਆ ਝੋਟੀ ਸੂਗੀ, ਉਹ ਦਿਖਾ ਦਿਆਂਗੇ। ਮਾਲ ਵੀਰ ਉਹਨਾਂ ਨੇ ਕਾਫੀ ਘਰੇ ਚੰਗਾ ਰੱਖਿਆ, ਜਿਹਦੇ ਵਿੱਚ ਬੂਰੀਆਂ ਮੱਝਾਂ ਝੋਟੀਆਂ ਮੋਹਰਾ ਬਰੀਡ ਦੇ ਵਿੱਚ, ਬਾਕੀ ਐਚ ਐਫ ਬਰੀਡ ਦੇ ਵਿੱਚ ਬਹੁਤ ਖੂਬਸੂਰਤ ਚੰਗੀਆਂ ਵਹਿੜਾਂ। ਤੇ ਘਰੋਂ ਅੱਜ ਇਹ ਵੀਰ ਹੁਣੀ ਤਿੰਨ ਤੋਂ ਚਾਰ ਨਗ ਜਿਹੜੇ ਸੇਲ ਕਰਦੇ ਪਏ ਆ। ਤਿੰਨ ਪਸ਼ੂ ਤਾਂ ਬਿਲਕੁਲ ਸੱਜਰ ਤਾਜੇ ਸੂਏ ਆ, ਜਿਹਦੇ ਵਿੱਚ ਇੱਕ ਬੂਰੀ ਮੱਝ ਤੁਹਾਨੂੰ ਦਿਖਾਵਾਂਗੇ, ਬੜੇ ਵਧੀਆ ਚੰਗੇ ਮਿਲਕ ਰਿਕਾਰਡ ਵਾਲੀ ਆ। ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ, ਪਲੂਣ ਪਹਿਲਾ ਪਹਿਲਾ ਸੂਆ ਸੂਈਆਂ ਨੇ, ਇੱਕ ਪਹਿਲਾ ਸੂਆ ਸੂਣ ਦੀ ਅੱਗੇ ਤਿਆਰੀ ਦੇ ਉੱਤੇ ਆ, ਔਂਸਰ ਤੋਂ ਜਿਹੜੀ ਗੱਭਣ ਹੋਈ ਆ। ਤਿੰਨਾਂ ਦੀ ਆ, ਸਾਢੇ ਤਿੰਨਾਂ ਦੀ ਆ, ਪ੍ਰੋਪਰ ਡਿਟੇਲ 'ਚ ਆਪਾਂ ਚੱਲਾਂਗੇ। ਅੱਜ ਤਰੀਕ ਕਿਸਾਨ ਵੀਰੋ ਤੁਸੀਂ ਨੋਟ ਕਰ ਲਓ, ਅੱਜ ਤੀਹ ਅਕਤੂਬਰ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਪੰਜ ਵਜੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਮਾਰਨਿੰਗ ਚਵਾਈ ਦਾ ਵੀ ਟਾਈਮ ਪੁੱਛਾਂਗੇ। ਹੁਣ ਭਰੇ ਥਣ ਸਾਰੇ ਭਰਾਵਾਂ ਨੂੰ ਇਹ ਮੱਝਾਂ ਝੋਟੀਆਂ ਨਜ਼ਰ ਆ ਜਾਣਗੀਆਂ। ਸੋ ਸਾਰੇ ਵੀਰਾਂ ਨੂੰ ਬੇਨਤੀ ਆਪਣੀ ਸਟਾਰਟਿੰਗ ਤੋਂ ਰਹੂਗੀ, ਐਨੀਮਲ ਜਿਹੜਾ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਫਾਰਮ ਤੋਂ, ਇੱਥੇ ਆਣ ਕੇ ਆਪਣੀ ਮੇਰਾ ਵੀਰ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ, ਤਸੱਲੀ ਜ਼ਰੂਰ ਕਰ ਲਿਆ ਜੀ, ਠੀਕ ਆ ਜੀ। ਆਪਣਾ ਸਾਈ ਬਿਆਨਾ ਕਰਕੇ ਤੁਰੋ। ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰ ਸੋਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ?
ਬਸ ਵਧੀਆ, ਠੀਕ ਠਾਕ।
ਠੀਕ ਆ। ਸੋਨੂੰ ਵੀਰ, ਜਿਵੇਂ ਆਪਾਂ ਜ਼ਿਕਰ ਕਰ ਦਿੱਤਾ, ਸਟਾਰਟਿੰਗ ਦੇ ਵਿੱਚ ਹੀ ਜ਼ਿਕਰ ਕੀਤਾ ਵੀ ਮੋਟੇ ਤੌਰ ਤੇ ਮਾਲ ਤੁਹਾਡੇ ਕੋਲ ਜਿਹੜਾ ਘਰੇ ਘਰੇਲੂ ਰੱਖਿਆ ਹੈਗਾ।
ਹਾਂਜੀ ਸਰ, ਹਾਂਜੀ।
ਘਰੋਂ ਹੀ ਅੱਜ ਤੁਸੀਂ ਜਿਹੜੇ ਐਨੀਮਲ ਵੀਰੇ ਸੇਲ ਕਰਦੇ ਪਏ ਜੇ, ਆਪਣੇ ਕੋਲ ਤਿੰਨ ਤੋਂ ਚਾਰ ਨਗ ਨੇ।
ਹਾਂਜੀ ਸਰ।
ਤਿੰਨੇ ਮੱਝਾਂ ਝੋਟੀਆਂ ਸੂਈਆਂ ਨੇ ਤਾਜ਼ੀਆਂ?
ਤਿੰਨ- ਤਿੰਨੇ ਤਾਜ਼ੀਆਂ ਸੂਈਆਂ ਹੋਈਆਂ, ਦੋ- ਇੱਕ ਕਿਸੇ ਨੂੰ ਦੋ ਦਿਨ ਹੋਏ, ਕਿਸੇ ਨੂੰ ਤਿੰਨ ਦਿਨ ਹੋਏ ਆ, ਤੇ ਕੋਈ ਇੱਕ ਕੱਲ ਦੀ ਸੂਈ ਹੈ ਝੋਟੀ।
ਹੂੰ ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਅੱਗੇ ਇਹ ਉਹ ਜਿਹੜੀ ਆਪਣੇ ਕੋਲ ਪਲੂਣ ਝੋਟੀ ਹੋਵੇ ਘਰ ਦੀ ਗੱਭਣ ਆ ਹਨਾ?
ਉਹ ਘਰ ਦੀ ਗੱਭਣ, ਸਾਢੇ ਚਾਰ ਮਹੀਨਿਆਂ ਦੀ ਗੱਭਣ ਝੋਟੀ।
ਠੀਕ ਆ ਜੀ। ਸੋ ਸ਼ਰ ਖੀਰੀ ਆ।
ਹਾਂਜੀ, ਹਾਲੇ ਖੀਰੀ ਖੀਰੀ ਝੋਟੀ ਆ। ਹਾਂਜੀ
ਠੀਕ ਆ ਜੀ, ਸਾਢੇ ਤਿੰਨਾਂ ਜਾਂ ਚੌਂ ਮਹੀਨਿਆਂ ਦੀ ਹਨਾ।
ਹਾਂਜੀ
ਅੱਛਾ ਫਿਰ ਤੁਹਾਨੂੰ ਇੱਥੋਂ ਸ਼ੁਰੂਆਤ ਕਰਾਂਗੇ। ਇੱਕ ਆਪਣੇ ਕੋਲ ਬੂਰੀ ਮੱਝ ਬਹੁਤ ਖੂਬਸੂਰਤ ਆ, ਬਾਕੀ ਝੋਟੀਆਂ ਵੀ ਵੀਰ ਹੁਣਾਂ ਦੇ ਕੋਲ ਜਿਵੇਂ ਪਹਿਲਾ ਸੂਆ ਪਲੂਣ ਆ, ਬੱਚੇ ਛੱਡੋ ਭਾਵੇਂ ਨਾ ਛੱਡੋ, ਮਤਲਬ ਬੱਚਿਆਂ ਦੇ ਵੀ ਸਹਿਮਤ ਆ।
ਹਾਂਜੀ ਸਰ।
ਉਦਾਂ ਵੀ ਮੇਰਾ ਭਰਾ ਕੋਈ ਡਾਇਰੈਕਟ ਵੀ ਥੱਲੇ ਬਹਿ ਜਾਊਗਾ ਤੇ ਇਹ ਨਹੀਂ ਹੈਗਾ ਵੀ ਹਿੱਲਣ ਜੁੱਲਣ ਦਾ ਕੋਈ ਨਾਮ ਹੋਊਗਾ, ਠੀਕ ਆ। ਪਰ ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰਦੇ ਹਾਂ, ਬੂਰੀ ਮੱਝ ਤੁਹਾਨੂੰ ਦਿਖਾਵਾਂਗੇ। ਸੋਨੂੰ ਵੀਰੇ, ਮੱਝ ਘਰ ਦੀ ਆਪਣੀ, ਪਹਿਲਾ ਦੂਜਾ ਸੂਆ ਤੁਸੀਂ ਘਰੇ ਚਵਾਈ ਕੀਤੀ ਆ?
ਪਹਿਲਾ ਸੂਆ ਵੀ ਘਰੇ ਪੀਤਾ ਦੁੱਧ ਅਸੀਂ, ਦੂਜਾ ਸੂਆ ਘਰੇ ਪੀਤਾ ਏ।
ਠੀਕ ਹੈ ਜੀ।
ਐਰਕੀ ਇਰਾਦਾ ਬਣ ਗਿਆ ਵੇਚਣ ਦਾ।
ਠੀਕ, ਹੁਣ ਤੀਜੇ ਸੂਏ ਆ।
ਹਾਂ, ਤੀਜੇ ਸੂਏ ਮ- ਸੂਈ ਹੋਈ ਆ।
ਠੀਕ ਹੈ ਜੀ। ਅੱਜ ਦਿਨ ਸਮਾਂ ਕਿੰਨਾ ਕੁ ਹੋ ਗਿਆ ਨਾ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਹੀ ਸੂਈ ਨੂੰ।
ਠੀਕ ਆ ਜੀ।
ਹਾਂਜੀ, ਮਗਰ ਮੇਲ ਮੇਲ ਕਾਫ ਜੀ।
ਮਗਰ ਕੱਟਾ ਮੇਲ ਕਾਫ ਆ। ਆ ਤੇ ਚੌਂ ਦਿਨਾਂ ਦੇ ਦੌਰਾਨ ਇਸ ਵਕਤ ਬੋਲੇ ਦੀ ਸਥਿਤੀ ਕੀ ਜਾਂਦੀ?
ਬਹੁਤ ਸਥਿਤੀ ਹੈ ਇਸ ਟਾਈਮ ਚੌਦਾਂ ਤੋਂ ਪੰਦਰਾਂ ਪਲੱਸ ਆ।
ਚੌਦਾਂ ਪੰਦਰਾਂ। ਸੋ ਚੌਦਾਂ ਪੰਦਰਾਂ ਦੋਸਤੋ ਪਲੱਸ ਇਸ ਵਕਤ ਬੋਲੇ ਬੋਲਾ ਹੈ, ਉਹ ਵੀ ਤਿੰਨਾਂ ਥਾਨਾਂ ਦੇ ਵਿੱਚੋਂ ਆ, ਕਿਉਂਕਿ ਪਹਿਲਾਂ ਤੁਹਾਡੇ ਧਿਆਨ ਦੇ ਵਿੱਚ ਲਿਆ ਦਈਏ, ਮਗਰਲੇ ਥਣ ਦੀ ਤਿਲ ਆ, ਜਿਹੜਾ ਬਹਿਣੀ ਬਾਈ ਵਾਲਾ ਮਗਰਲਾ ਥਣ ਆ, ਉਹ ਥਣ ਦੀ ਤਿਲ ਆ। ਤੇ ਤਿਲ ਹੋਣ ਦੇ ਬਾਵਜੂਦ ਵੀ ਕਰਮਾਂ ਵਾਲੀ ਥੱਲੇ ਜਿਹੜਾ ਇਸ ਵਕਤ ਚੌਦਾਂ ਪੰਦਰਾਂ ਕਿਲੋ ਬੋਲਾ ਹੈ, ਅੱਜ ਚੌਂ ਦਿਨਾਂ ਦੀ ਸੂਈ ਦੇ ਥੱਲੇ।
ਹਾਈਟ ਕੱਦ ਬਹੁਤ ਬਹੁਤ ਸੋਹਣਾ। ਵੈਸੇ ਮਾਲ ਜਦੋਂ ਮੇਰਾ ਕੋਈ ਭਰਾ ਇੱਥੇ ਵਿਜ਼ਿਟ ਕਰੂਗਾ, ਜਿੰਨੇ ਵੀ ਤੁਸੀਂ ਨਗ ਵੇਖੋਗੇ ਇਹਨਾਂ ਦੇ ਕੋਲ ਇਸ ਫਾਰਮ ਤੇ, ਸਾਰੇ ਕਰਮਾਂ ਵਾਲੇ ਪੂਰੇ ਪਲੇ ਸੰਭੇ ਆ, ਚੰਗੀ ਸੇਵਾ ਦੇ ਵਿੱਚ ਨੇ। ਬਾਕੀ ਰਾਜੀ ਪਸ਼ੂ ਦਾ ਵੈਸੇ ਵੀ ਵੇਖਦੇ ਆ ਸਰ, ਪਤਾ ਲੱਗ ਹੀ ਜਾਂਦਾ। ਇਹ ਵੀਰ ਸੋਨੂੰ ਜਿਵੇਂ ਪਹਿਲੇ ਸੂਏ ਦੁੱਧ ਕਿੰਨਾ ਚਵਾ ਗਈ ਸੀ ਝੋਟੀ ਇਹ?
ਪਹਿਲੇ ਸੂਏ ਆਪਾਂ ਇਹ ਤਾਂ ਚੋਇਆ ਬਾਰਾਂ ਲੀਟਰ ਦੇ ਪਲੱਸ। ਹਾਂਜੀ, ਦੂਜੇ ਸੂਏ ਚੋਇਆ ਆਪਾਂ ਤੇਰਾਂ ਚੌਦਾਂ, ਤੇ ਐਰਕੀ ਮਤਲਬ ਕਿ ਕਾਫੀ ਇਹਦੀ ਸੇਵਾ ਸੂਆ ਕੀਤੀ, ਮਤਲਬ ਕਾਫੀ ਸੰਭਾਲ ਕੀਤੀ ਐ।
ਬਾਰਾਂ ਲੀਟਰ ਜੀ, ਤੇਰਾਂ ਚੌਦਾਂ।
ਇਸ ਟਾਈਮ ਚੌਦਾਂ ਪੰਦਰਾਂ ਪਲੱਸ ਐਮ ਬੋਲਾ ਹੀ ਆ।
ਠੀਕ ਆ। ਸੋ ਮਗਰਲੇ ਥਣ ਦੀ ਤਿਲ ਦੂਜੇ ਸੂਏ 'ਚ ਹੋਈ ਸੀ।
ਮਗਲੇ ਸੂ- ਤੇ ਥਾਂ ਦੀ ਦੂਜੇ ਸੂਏ ਹੋਈ ਸੀ।
ਠੀਕ ਆ ਜੀ। ਸੋ ਮੱਝ ਪੂਰੀ ਜ਼ਬਰਦਸਤ ਆ, ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਦਿਖਾਉਣੇ ਆ। ਹੁਣ ਖੋਲ ਕੇ ਵੀਰੇ ਦਿਖਾ ਦੇ ਇਹਨੂੰ। ਸੋ ਫੁੱਲ ਹੈਵੀ ਬਾਡੀ weight ਆ। ਆਪਾਂ ਹੁਣ ਮੌਕੇ ਤੇ ਖੜ ਕੇ ਤੁਹਾਨੂੰ ਜਿਹੜੀ ਚੀਜ਼ ਦੱਸ ਰਹੇ ਆ, ਠੀਕ ਆ ਜੀ, ਉਸ ਬਿਹਾਫ ਤੇ ਕਿਸੇ ਭਰਾ ਨੇ ਤੁਰਨਾ ਹੁੰਦਾ। ਕੱਦ ਬੁੱਤ ਵਾਲੀ ਆ, ਵੱਡੀ ਆ, ਕੋਈ ਸਮੱਦਰ ਜਾਂ ਮਧਰੀ ਡੋਲੀ ਵਾਲੀ ਨੀ ਗੀ ਜਾਂ ਕੋਈ ਛੋਟੀ ਨੀ ਗੀ, ਠੀਕ ਆ ਜੀ। ਵੱਡੀਆਂ ਮੱਝਾਂ ਦੇ ਵਿੱਚ ਆਪਾਂ ਗਿਣਤੀ ਕਰਦੇ ਆ ਇਸ ਮੱਝ ਦੀ। ਕੰਬਲੀ ਕੁੰਬਲੀ ਉੱਪਰੋਂ ਪੂਰੀ ਗੋਲਡਨ ਆ। ਸੋ ਅਡਰ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ, ਵੀ ਜਿਹਨੂੰ ਹੁੰਦਾ ਵੀ ਨਸਲ ਬਰੀਡ ਤੇ ਕੰਮ ਕਰੀਏ। ਤੇ ਹਾਂ, ਰੋਕ ਲਓ ਇੱਥੇ ਵੀਰੇ, ਇੱਥੇ ਰੋਕ ਲਿਆ ਜੀ। ਆ ਫੇਸ ਕੁਆਲਿਟੀ ਵਿਖਾ ਦਿਆ ਜੇ ਤਸੱਲੀ ਨਾਲ, ਕੁੰਡੀ ਚੂਰ ਆ, ਠੀਕ ਆ ਜੀ। ਅੱਗੇ ਮੇਰਾ ਵੀਰ ਕੋਈ ਨੀਲੀ ਦਾ ਚੰਗੇ ਸੀਮਨ ਲੈ ਸਕਦਾ, ਚੰਗੇ ਬੱਚੇ ਲੈ ਸਕਦੇ ਹੋ ਤੁਸੀਂ, ਕਿਉਂਕਿ ਚੌਦਾਂ ਪੰਦਰਾਂ ਕਿਲੋ ਪੰਦਰਾਂ ਕਿਲੋ ਵਾਲੀ ਮੱਝ ਆ। ਤੇ ਮੈਨੂੰ ਲੱਗਦਾ ਵੀਰ ਸੋਨੂੰ ਜੇ ਚੌਵਾਂ ਥਣਾਂ ਦੇ ਵਿੱਚ ਹੁੰਦੀ ਤੇ ਅਠਾਰਾਂ ਸਤਾਰਾਂ ਕਿਲੋ ਤੋਂ ਬਾਹਰ ਵੜ।
ਸਰ ਫਿਰ ਤੇ ਉੱਨੀ ਅਠਾਰਾਂ ਉੱਨੀ ਅਠਾਰਾਂ ਉੱਨੀ ਪਲੱਸ ਕਰੀ ਜਾਣਾ ਸੀ।
ਬਿਲਕੁਲ ਉਹ ਬਿਲਕੁਲ।
ਹਾਂਜੀ, ਇਹਦੀ ਇਹਦੀ ਨੌ ਨੌ ਫੈਂਡ ਆ ਦੁੱਧ ਦੀ, ਨੌ ਫੈਂਡ ਆ।
ਸੋ ਮਗਰਲੇ ਥਣ ਦੇ ਵਿੱਚ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਨੌ ਫੈਂਡ ਦੁੱਧ ਦੀ ਇਹਦੀ।
ਸੋ ਨੌ ਫੈਟ ਆ, ਠੀਕ ਆ ਜੀ। ਬਾਕੀ ਹਾਂ, ਸੋ ਇਧਰੋਂ ਬੈਕ ਸਾਈਡ ਤੋਂ ਜਸ਼ਨ ਇੱਥੋਂ ਢਾਂਚਾ ਵਿਖਾ ਦੇ, ਇੱਥੋਂ ਵਿਖਾ ਦੇ, ਪਿੱਛੇ ਨੂੰ ਹੋ ਕੇ, ਇੱਥੋਂ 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 ਵਿਖਾ ਦਿਓ ਪੂਰਾ ਤਸੱਲੀ ਨਾਲ। ਸੋ ਫੱਟੇ ਲਾਈ ਫਿਰਦੀ ਆ, ਜਿਵੇਂ ਆਪਾਂ ਪੰਜਾਬੀ 'ਚ ਗੱਲ ਕਰਦੇ ਆ ਹਮੇਸ਼ਾ ਵੀ ਪੰਡਾਂ ਹੀ ਪਾਈ ਫਿਰਦੀ ਕਰਮਾਂ ਵਾਲੀ, ਠੀਕ ਆ। ਹਜੇ ਬੋਲੇ ਤੇ ਚੱਲਣ ਡਈ ਆ, ਅਜੇ ਚੌਂ ਦਿਨਾਂ ਦੇ ਦੌਰਾਨ ਬੋਲੇ ਬੋਲਾ ਕੋਈ ਚੌਦਾਂ ਪੰਦਰਾਂ ਕਿਲੋ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਸੋ ਬੈਕ ਸਾਈਡ ਤੋਂ ਵਿਖਾ ਦਿੰਦੇ ਆ ਮਗਰਲੇ ਥਣ ਦੀ ਤੇਲਾ, ਫੇਰ ਆਪਾਂ ਧਿਆਨ ਦੇ ਵਿੱਚ ਲਿਆ ਦਈਏ ਭਰਾਵਾਂ ਦੇ, ਕਿਉਂਕਿ ਦੂਰੋਂ ਨੇੜਿਓਂ ਕਿਸੇ ਨੇ ਆਉਣਾ ਮੇਰਾ ਵੀਰ ਪੂਰੀ ਤਸੱਲੀ ਨਾਲ ਇੱਕ ਵਾਰੀ ਪੂਰੀ ਜਾਣਕਾਰੀ ਅੰਡਰਸਟੈਂਡ ਕਰ ਲਿਆ ਕਰੋ, ਠੀਕ ਆ। ਓਕੇ ਵੀਰ, ਸੋਨੂੰ ਮੁੱਲ ਡਿਮਾਂਡ ਕੀ ਰਹੂਗੀ, ਦੇਵਾਂਗੇ ਕਿੰਨੇ ਦੀ ਮੱਝ?
ਮੁੱਲ ਤੇ ਕਰਦੇ ਅਸੀਂ ਡੇਢ ਲੱਖ ਰੁਪਇਆ, ਇਸ ਟਾਈਮ ਇੱਕ ਪੰਤਾਲੀ ਦੀ ਮੈਂ ਛੱਡ ਦਾਂਗੇ।
ਡੇਢ ਲੱਖ ਰੁਪਈਆ, ਇੱਕ ਪੰਤਾਲੀ ਦੀ।
ਹਾਂਜੀ
ਲੈ ਵੀ ਸੋਨੂੰ ਵੀਰੇ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀ ਚਲੋ ਚਾਰੇ ਥਣਾਂ ਦੇ ਵਿੱਚ ਹੁੰਦੀ ਭਾਵੇਂ ਇਹਦਾ ਦੋ ਲੱਖ ਸਵਾ ਦੋ ਲੱਖ ਵੀ ਕਰੀ ਜਾਂਦੇ, ਕਿਉਂਕਿ ਚਲੋ ਚੀਜ਼ ਦਾ ਮੁੱਲ ਕੋਈ ਨਹੀਂ ਗਿਆ, ਇਹੋ ਜਿਹੀਆਂ ਚੀਜ਼ਾਂ ਘਰ ਘਰ ਨਹੀਂ ਬਚੀਆਂ।
ਹਾਂਜੀ, ਇੰਦੇ ਕਰਦੇ
ਪਰ ਫਿਰ ਵੀ ਚਲੋ ਇੱਕ ਥਣ ਦੀ ਤੇਲਾ, ਬਾਕੀ ਮਾਨਤਾਨ ਹੋਊਗਾ ਕੋਈ ਸੱਜਣ ਵੀਰ ਆਉਂਦਾ।
ਮਾਂ ਜੋ ਵੀ ਸੱਜਣ ਵੀਰ ਆਊਗਾ ਮਾਨਤਾਨ ਕਹੂਗਾ ਜੀ।
ਠੀਕ ਆ ਜੀ। ਲਓ ਵੀ ਦੋਸਤੋ, ਇੱਕ ਲੱਖ ਪੰਤਾਲੀ ਹਜ਼ਾਰ ਦੇ ਵਿੱਚੋਂ ਵੀਰਾਂ ਦਾ ਵੀ ਮਾਨਤਾਨ ਕਰਾਂਗੇ। ਬਾਕੀ ਜਿਹੜੇ ਮੇਰੇ ਅੱਗੇ ਭਰਾ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ ਤੇ ਸੋਨੇ ਦੇ ਸੁਹਾਗੇ ਵਾਲੀ ਗੱਲ ਆ, ਚਲੋ ਇਸ ਮੱਝ ਤੋਂ ਅੱਗੇ ਤੁਸੀਂ ਬਰੀਡ ਤੇ ਕੰਮ ਕਰ ਸਕਦੇ ਜੇ। ਬਾਕੀ ਚੋਣ ਚ ਬਾਅਦ ਹੀ ਤਿੰਨੇ ਥਣਾਂ ਦੀ ਓਕੇ ਰਿਪੋਰਟ ਆ, ਕੋਈ ਭੂਰ ਛੱਟਾ ਨਹੀਂਗਾ।
ਐ ਪੁੱਲ ਐ ਪੋਲੀ ਐ ਮਤਲਬ ਕਿ ਬੰਬੀਆਂ ਨੂੰ ਚੱਲਦੀ।
ਓਕੇ ਭਰਾ, ਠੀਕ ਆ ਜੀ। ਬਹੁਤ ਸੋਹਣੀ ਭਾਰੀ ਜੁੱਸੇ ਦੇ ਵਿੱਚ ਆ ਮੇਰਾ ਵੀਰ, ਇੱਥੇ ਆਣ ਕੇ ਇੱਕ ਵਾਰੀ ਟਰਾਈ ਜ਼ਰੂਰ ਮਾਰਿਆ ਜੀ। ਇਸ ਤੋਂ ਬਾਅਦ ਇੱਕ ਤੁਹਾਨੂੰ ਸੈਕਿੰਡ ਨੰਬਰ ਤੇ ਝੋਟੀ ਵਿਖਾਉਣੇ ਆ। ਪਲੂਣ ਪਹਿਲਾ ਸੂਆ ਝੋਟੀ ਏ, ਮੂੰਹ ਦੰਦੀਆਂ ਕਿਵੇਂ ਨੇ?
ਮੂੰਹ ਮੂੰਹ ਇਸ ਟਾਈਮ ਚਾਰ ਦੰਦ ਚੌਗੀ ਆ।
ਇਹ ਚੌਗੀ ਆ, ਠੀਕ ਆ ਜੀ।
ਹਾਂਜੀ
ਬਾਕੀ ਕੱਦ ਕਾਠ ਵੀ ਸੋਹਣੇ ਆ ਝੋਟੀਆਂ ਦੇ, ਹਨਾ।
ਹਾਂਜੀ, ਘਰ ਦੀਆਂ ਜੰਮੀਆਂ ਬਣੀਆਂ।
ਇਹ ਵੀ ਵੀਰ ਆਪਣੇ ਘਰ ਦੀਆਂ ਜੰਮੀਆਂ ਪਲੀਆਂ ਨੇ। ਇਸ ਵਕਤ ਮਤਲਬ ਹੁਣ ਅੱਜ ਤੀਜਾ ਚੌਥਾ ਦਿਨ ਨੂੰ ਵੀ
ਇਸ ਅੱਜ ਇਹਨੂੰ ਹੈਗਾ ਚੌਥਾ ਦਿਨ।
ਚੌਂਕ ਦਿਨਾਂ ਦੀ ਸੂਈ ਆ, ਨਾੜੂਆ ਨਾਲ ਆ ਬੱਚੇ ਦੇ, ਮਗਰ ਇਹਦੇ ਕੱਟੀ ਹੈ।
ਹਾਂ, ਚੌਥਾ ਦਿਨ ਆਇਆ ਜੀ। ਨਾੜੂ ਨਾਲ ਬੱਚੇ ਦੇ, ਮਗਰ ਕੱਟੀ ਆ ਜੀ।
ਲਓ ਜੀ, ਇਹਦੇ ਮਗਰ ਕੱਟੀ ਆ ਗਈ ਆ, ਠੀਕ ਆ। ਪਲੂਣ ਝੋਟੀ ਆ। ਸੋ ਇਹਨਾਂ ਝੋਟੀਆਂ ਦੀ ਆਪਾਂ ਸਿਫਤ ਕਰਦੇ ਪਏ ਆ ਵੀ ਇਹ ਬੱਚਿਆਂ ਦੇ ਵੀ ਸਹਿਮਤ ਆ, ਉਦਾਂ ਵੀ ਤੁਸੀਂ ਡਾਇਰੈਕਟ ਥੱਲੇ ਬਹਿ ਜਾਓਗੇ, ਠੀਕ ਆ ਜੀ। ਜਿੱਦਾਂ ਮਰਜ਼ੀ ਪਸਮਾਓਗੇ, ਚਵਾਈ ਕਰ ਲਓਗੇ, ਵੀ ਇਹ ਨਹੀਂ ਵੀ ਇੱਕ ਥਾਂ ਤੋਂ ਦੂਜੀ ਥਾਂ ਪੈਰ ਫੁੱਟਦੀਆਂ। ਆਰਡਰ ਦੀ ਕੁਆਲਿਟੀ ਵਿਖਾ ਦਿਆ ਜੇ, ਮੁੱਠੀ ਵਾਲਾ ਥਣ ਆ। ਬਾਕੀ ਚੌਰਸ ਲੇਵਾ ਮੁੱਢ ਤੋਂ। ਇਸ ਵਕਤ ਵੀਰ ਬੋਲਾ ਕਿੰਨਾ ਜਾਂ ਕੱਚਾ ਦੁੱਧ ਕਿੰਨਾ ਇਹਦੇ ਥੱਲੇ?
ਇਸ ਟਾਈਮ ਦਸ ਲੀਟਰ ਬੋਲਾ ਹੈ।
ਦਸ ਲੀਟਰ ਬੋਲਾ।
ਹਾਂਜੀ, ਅੱਜ ਚੌਥਾ ਦਿਨ ਆ ਜੀ।
ਜਿਵੇਂ ਪਲੂਣ ਪਹਿਲਾ ਸੂਆ ਝੋਟੀ ਆ, ਥਣਾ ਥੁਣਾ ਦੀ ਪੂਰੀ ਸਾਫ਼ ਨਿਕਲੀ ਜਾਵੇ।
ਪੂਰਾ ਐ ਭੋਲੀ ਐ ਸਾਫ ਆ ਤੇ ਐ ਮੋਟੀ ਧਾਰ ਆ ਜੀ।
ਠੀਕ ਆ ਜੀ। ਸੋ ਕੱਟੀ ਇਹ ਕੱਟੀ ਆ ਦੋਸਤੋ। ਬਾਕੀ ਮੇਰੇ ਭਰਾਵਾਂ ਨੂੰ ਪੂਰੀ ਤਸੱਲੀ ਨਾਲ ਦਿਖਾਵਾਂਗੇ, ਖੋਲ ਕੇ ਇੱਕ ਵਾਰੀ ਚੰਗੀ ਤਸੱਲੀ ਨਾਲ ਤੁਹਾਨੂੰ ਦਿਖਾ ਦਿੰਨੇ ਆ। ਛੋਟਾ ਸਿੰਗ, ਸਿੰਗ ਸੁੰਗ ਦੀ ਵੈਸੇ ਗਲਾਈ ਤੁਸੀਂ ਵੇਖੋਗੇ, ਬੈਕ ਸਾਈਡ ਤੋਂ ਮਾੜਾ ਰਾਉਂਡ ਲਿਆ ਹੋਇਆ ਤੇ ਗੋਲ ਹੀ ਸਿੰਗ ਆ, ਠੀਕ ਆ। ਖੋਲ ਕੇ ਤੋਰ ਕੇ ਵਿਖਾਉਣੇ ਆ ਤੁਹਾਨੂੰ, ਵਧੇਰੇ ਗੱਲਬਾਤ ਸਮਝ ਆ ਜਾਊਗੀ। ਮਗਰ ਫੀਮੇਲ ਕਾਫ ਨੂੰ ਜਨਮ ਦਿੱਤਾ, ਦਸ ਕਿਲੋ ਇਸ ਵਕਤ ਬੋਲੇ ਦੀ ਸਥਿਤੀ ਆ। ਬਾਕੀ ਵਿਰਲ ਵੰਡ ਤੁਹਾਨੂੰ ਵਿਖਾਵਾਂਗੇ ਵੀ ਜਿਵੇਂ ਆਪਾਂ ਹਮੇਸ਼ਾ ਗੱਲ ਕਰਦੇ ਆ ਵੀ ਇਹੋ ਜਿਹੀ ਵਿਰਲ ਵੰਡ ਵੇਖ ਕੇ ਵੀ ਫੁੱਟ ਫੁੱਟ ਦੀ ਦੂਰੀ ਕਹਿ ਲਓ, ਚਾਹੇ ਮਰਲਿਆਂ ਦੀਆਂ ਮਰਲੇ ਵੰਡਾਂ ਕਹਿ ਲਓ, ਠੀਕ ਆ ਜੀ। ਆਹ ਦੇਖੋ, ਲੈ ਵੀ ਜਸ਼ਨ ਇੱਧਰ ਮਾਰ ਕੇ ਪੂਰਾ ਕੈਮਰਾ ਤਸੱਲੀ ਨਾਲ ਵਿਖਾ ਦੀ ਵੀ ਮਰਲੇ ਦੀਆਂ ਮਰਲੇ ਵੰਡਾਂ ਕਿਸੇ ਗੱਲ ਨਾਲ ਹੀ ਆਪਾਂ ਕਿਹਾ, ਉਸ ਤਰ੍ਹਾਂ ਨਹੀਂ ਕਹਿ ਦਿੱਤਾ। ਬਾਕੀ ਇੱਧਰ ਵਿਖਾ ਦਿਓ ਤਸੱਲੀ ਨਾਲ।
ਦੇਖੋ ਸਰ ਵਿੱਥ ਕਿੰਨੀ ਥਣਾਂ ਦੇ, ਮੁੱਠੀ ਵਾਲਾ ਥਣਾ ਜੀ।
ਆ ਵਿੱਥਾਂ ਵੁੱਥਾਂ ਬਹੁਤ ਜ਼ਿਆਦੀਆਂ ਸੋਹਣੀਆਂ, ਠੀਕ ਆ ਜੀ। ਇਹ ਤਾਂ ਮੈਨੂੰ ਲੱਗਦਾ ਵੀ ਇੱਕ ਪਾਸੇ ਬਹਿ ਕੇ ਚੋਣਾ ਔਖਾ, ਪਰਲੇ ਪਾਸੇ ਦੋ ਪਾਸੇ ਬੈਠ ਕੇ ਕੋਈ ਚਵਾਈ ਕਰੇ, ਹਨਾ।
ਹਾਂਜੀ ਹਾਂਜੀ, ਵਿਰਲ ਬਹੁਤ ਜ਼ਿਆਦਾ ਥਣਾ ਆ,
ਹਾਂ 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 ਬਾਕੀ ਪੁੱਠਾ ਪੱਠਾ ਬਹੁਤ ਸੋਹਣਾ, ਠੀਕ ਆ ਜੀ। ਪਲੀ ਪਲੋਸੀ ਆ ਪੂਰੀ ਝੋਟੀ ਤੇ ਮੂੰਹੋਂ ਦੰਦੀ ਵੀਰਾਂ ਦਾ ਵੀ ਚਾਰ ਦੰਦ ਚੌਕੀ ਆ। ਸੋ ਪੂਰੀ ਕਵਰ ਤਸੱਲੀ ਨਾਲ ਕਰਕੇ ਦਿਖਾ ਦਿਆ ਜੀ, ਠੀਕ ਆ ਜੀ। ਥੋੜਾ ਜਿਹਾ ਕਈ ਨਾ ਪਸ਼ੂ ਓਪਰੇ ਪਰਸਨ ਤੋਂ, ਓਪਰੇ ਬੰਦਿਆਂ ਤੋਂ ਮਾੜਾ ਮੋਟਾ ਡਰਦੇ ਟੁੱਕਰਦੇ ਆ, ਠੀਕ ਆ। ਹਾਂ, ਆ ਵਿਖਾ ਦੇ। ਸੋ ਲੇਵੇ ਆਰਡਰ ਦੀ ਆ ਕੁਆਲਿਟੀ ਆ, ਠੀਕ ਆ ਜੀ। ਟਾਈਮੋ ਟਾਈਮ ਮੈਨੂੰ ਲੱਗਦਾ ਵੀ ਬਣ ਕੇ ਇਸ ਤੇ ਇਸ ਤਰ੍ਹਾਂ ਤਿਆਰ ਹੋ ਜਾਂਦੀ ਆ ਨਾ।
ਐ ਬਣ ਕੇ ਬਹੁਤ ਵਧੀਆ ਤਿਆਰ ਹੁੰਦੀ ਮੈਂ
ਵਿਖਾ ਦੇ ਵੀ ਥੱਲੇ, ਠੀਕ ਆ ਜੀ। ਕਰਮ ਵਾਲੀ ਮਗਰੇ ਪਾਈ ਫਿਰਦੀ ਆ, ਬਹੁਤ ਸੋਹਣੀ ਸਪੇਸ ਵੰਡ, ਠੀਕ ਆ ਜੀ। ਸੋ ਪਹਿਲਣ ਪਲੂਣ ਝੋਟੀ ਆ ਦੋਸਤੋ, ਕਰਮ ਵਾਲੀ ਆ। ਦੂਜੇ ਸੂਬੇ ਗਾਂ ਤੀਜੇ ਸੂਬੇ ਇਹੋ ਜਿਹਾ ਪਸ਼ੂ ਹਮੇਸ਼ਾ ਵਾਧੇ ਵਾਲਾ ਹੀ ਹੁੰਦਾ। ਇਹਨੇ ਕਰਮ ਵਾਲੀ ਨੇ ਜਿਵੇਂ ਜਿਵੇਂ ਕਿ ਦੂਜੇ ਸੂਬੇ ਜਾਂ ਤੀਜੇ ਸੂਬੇ ਦੇ ਵਿੱਚ ਦੁੱਧੋਂ ਚੜਨਾ ਹੀ ਆ। ਅਜੇ ਵੀ ਮੈਨੂੰ ਲੱਗਦਾ ਵੀਰ ਪੀਕ ਤੇ ਚੱਲਦਿਆਂ ਚੱਲਦਿਆਂ ਕਰੂਗੀ ਕਾਰਾ ਕੋਈ।
ਇਸ ਟਾਈਮ ਤੇ ਚੌਦਾਂ ਪੰਦਰਾਂ ਪਲੱਸ ਤੋਂ ਕਰਨੀ ਜਾਂਦੀ,
ਹਾਂ, ਤੇ ਝੋਟੀ ਦੀ ਮਤਲਬ ਨਸਲ ਜਾਤ ਹੀ ਦੱਸਣ ਡਈ ਆ।
ਪੰਦਰਾਂ ਪਲੱਸ ਜਾਊ। ਮਤਲਬ ਕਿ ਚੋਂਚ ਇੰਨੀ ਮਜ਼ੇਦਾਰ, ਇੰਨੀ ਸੋਹਣੀ ਝੋਟੀ, ਚੋਂਚ ਮਜ਼ਾ ਆ ਜਾਂਦਾ ਚੋਂਚ।
ਹਾਂ ਹਾਂ ਬਿਲਕੁਲ ਬਿਲਕੁਲ। ਆ ਵਿਖਾ ਦਿਓ ਪੂਰਾ ਜਸ਼ਨ। ਵੇਖੋ ਮੁੱਢ ਤੋਂ ਬਿਲਕੁਲ ਚੌਰਸ ਲੇਵਾ। ਚਲੋ ਹਾੜੀ ਸਾਰੀ ਪਲੂਣ ਝੋਟੀਆਂ ਨੂੰ, ਪਹਿਲਣ ਝੋਟੀਆਂ ਨੂੰ ਇਹੋ ਜਿਹਾ ਲੇਵਾ ਨਹੀਂ ਲੱਗਾ ਹੁੰਦਾ ਗਾ, ਠੀਕ ਆ ਜੀ। ਕਈ ਨਾ ਨਾਰਮਲ ਆਪਾਂ ਥੋੜਾ ਜਿਹਾ ਕਈ ਨਾ ਜੱਗਾਂ 'ਚ ਦੁੱਧ ਚੋਂਦੇ ਆ ਪਹਿਲਣ ਝੋਟੀਆਂ ਕੱਟੀਆਂ ਦਾ। ਤੇ ਦਸ ਕਿਲੋ ਇਸ ਵਕਤ ਬੋਲੇ ਦੀ ਸਟਾਰਟਿੰਗ ਆ ਤੇ ਬਾਰਾਂ ਤੇਰਾਂ ਤੇਰਾਂ ਲੀਟਰ ਚਲੋ ਆਂਦਾ ਕੁਛ ਨਹੀਂਗਾ। ਬਾਕੀ ਮੇਰਾ ਫਾਰਮਰ ਭਰਾ ਕੋਲ ਲਿਜਾ ਕੇ ਸੇਵਾ ਕਰੇ ਵੀ ਤੁਹਾਨੂੰ ਮੁੱਲ ਕੀ ਡਿਮਾਂਡ ਰਹੂਗੀ?
ਮੁੱਲ ਮੰਗਦੇ ਜੀ ਡੇਢ ਲੱਖ ਰੁਪਏ, ਡੇਢ ਲੱਖ ਰੁਪਏ।
ਡੇਢ ਲੱਖ। ਅੱਜ ਫਿਰ ਡੇਢ ਡੇਢ ਤੋਂ ਕੋਈ ਵੀ ਨਹੀਂ ਥੱਲੇ ਲੱਗਦੀ।
ਸਰ ਤੁਹਾਨੂੰ ਪਤਾ ਜੀ ਮਿਹਨਤ ਬੜੀ ਆ, ਮਿਹਨਤ ਤੋਂ ਸਿਵਾ ਕੁਝ ਨਹੀਂ ਬਣਦਾ।
ਹਾਂ ਬਿਲਕੁਲ ਬਿਲਕੁਲ, ਨਾਲੇ ਚੀਜ਼ ਦਾ ਵੀਰੇ ਮੁੱਲ ਤਾਂ ਭਰਨਾ ਪੈਂਦਾ ਹਨਾ।
ਹਾਂਜੀ ਹਾਂਜੀ, ਹਰ ਚੀਜ਼ ਦਾ ਮੁੱਲ ਆ, ਜੇ ਮਿਹਨਤ ਕਰਾਂਗੇ ਤੇ ਕੋਈ ਲੈ ਸਕਾਂਗੇ ਆਪਾਂ ਇਹਨਾਂ ਤੋਂ।
ਠੀਕ ਆ ਜੀ, ਠੀਕ ਆ। ਸੋ ਬਾਕੀ ਦੋਸਤੋ ਸੇਵਾ ਵਾਲੇ ਪਾਸੇ ਵੀ
ਬਾਕੀ ਕੋਈ ਵੀ ਸੱਜਣ ਵੀਰ ਆਊਗਾ ਕੋਈ ਨਹੀਂ ਸਰ, ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਭਰਾ ਜੀ।
ਹਾਂਜੀ,
ਲਓ ਜੀ, ਇਹ ਡੇਢ ਲੱਖ ਕੀਮਤ ਆ ਝੋਟੀ ਦੀ।
ਆਏ ਗਏ ਦਾ ਮਾਨਤਾਨ ਹੋਊਗਾ ਮੌਕੇ ਤੇ। ਇੱਕ ਵਾਰੀ ਚੀਜ਼ ਵੇਖਣੀ ਬਣਦੀ ਹੈ ਤੇ ਜ਼ਰੂਰ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢਿਆ ਜੇ ਮੇਰਾ ਭਰਾ ਕੋਈ ਲਾਗੇ ਪਾਸੇ ਵਾਲੇ ਆਪਣੇ, ਚਾਹੇ ਕੋਈ ਮਾਲਵੇ ਤੋਂ ਆਉਂਦਾ, ਚਾਹੇ ਮਾਝੇ ਤੋਂ ਬਿਲੋਂਗ ਕਰਦੇ ਹੋ, ਆਣ ਕੇ ਵੇਖਿਆ ਜੇ। ਇੱਕ ਇਧਰ ਆਪਾਂ ਤੁਹਾਨੂੰ ਝੋਟੀ ਵਿਖਾ ਦਿੰਦੇ ਆ, ਇਹ ਹੈ ਵੀ ਜੈਡ ਬਲੈਕ ਜੀ ਲੱਗਦੀ ਆ।
ਜੈਡ ਬਲੈਕ ਹੈ ਜੀ।
ਠੀਕ ਆ, ਇਹਦੇ ਮਗਰ ਕੱਟਾ ਆ ਗਿਆ ਹਨਾ ਵੀਰੇ?
ਹਾਂਜੀ ਹਾਂਜੀ, ਇਹ ਕਟਾ ਆ ਗਿਆ ਜੀ।
ਤੇ ਇਹਨੂੰ ਅੱਜ ਸੂਈ ਨੂੰ ਵੀ ਇਹਨੂੰ ਤਾਂ ਬੋਲੇ ਜੀ ਹੈ।
ਅੱਜ ਅੱਜ ਦੂਜਾ ਦਿਨ ਹੋਈ।
ਦੂਜਾ ਦਿਨ, ਨਾੜੂਆ ਬਿਲਕੁਲ ਦਿਖਾ ਦਾਂਗੇ।
ਹਾਂਜੀ,
ਨਾੜੂਆ ਇਹਦੇ ਵੀ ਤੁਸੀਂ ਵੇਖੋਗੇ, ਠੀਕ ਆ ਜੀ। ਆਹ ਵੇਖੋ, ਨਾੜੂਆ ਨਾਲ ਆ ਬੱਚੇ ਦੇ, ਮਗਰ ਕੱਟਾ ਮੇਲ ਕਾਫ। ਦੂਜਾ ਦਿਨ ਆ, ਤਕਰੀਬਨ ਬੋਲੇ ਤੋਂ ਵੀਰੇ ਸਾਫ਼ ਕਰਤੀ ਹੈ।
ਸਾਫ ਨਹੀਂ, ਬੋਲੇ ਤਾਂ ਸਾਫ ਨਹੀਂ ਕੀਤੀ ਸਰ ਹਾਲੇ, ਮਤਲਬ ਕਿ ਬੋਲੇ ਜੀ ਹੈ ਝੋਟੀ।
ਹਾਂ, ਠੀਕ ਆ ਵੀਰੇ, ਠੀਕ।
ਹਾਂਜੀ, ਕੱਲ ਸਵੇਰੇ ਸੂਈ ਆ, ਸ਼ਾਮੀ ਦੁਪਹਿਰੇ ਜੀਰ ਪਾਈ ਨੇ ਤੇ ਰਾਤ ਚੋਈ ਆ ਤੇ ਦੋ ਡੰਗ ਚੋਈ ਆ ਜੀ।
ਹਾਂ, ਅੱਛਾ ਵੀਰੇ, ਮਿਲਣ ਮਿਲਾਉਣ ਤੇ ਵੀ ਉਸੇ ਤਰ੍ਹਾਂ ਦੀ ਆ ਤਕਰੀਬਨ।
ਮਿਲ ਚ ਸਰ ਬਹੁਤ ਵਧੀਆ ਹੈ, ਸਾਫ ਝੋਟੀ ਮਿਲ ਮਿਲ ਚ, ਮਤਲਬ ਕਿ ਕੋਈ ਇਹ ਨਹੀਂ ਹੈ ਬਈ ਛੜਾ ਮਾਰ ਜੂ ਨਾ।
ਹਾਂ, ਲਓ ਜੀ। ਸੋ ਇੱਕ ਵਾਰੀ ਦੋਸਤੋ ਮੋਟੇ ਤੌਰ ਤੇ ਤੁਹਾਨੂੰ ਆਪਾਂ ਨਮੂਨਾ ਜਿਹਾ ਵਿਖਾਉਣ ਡਏ ਆ ਵੀ ਮਤਲਬ ਪਹਿਲਾਂ ਝੋਟੀਆਂ ਕਈ ਵਾਰ ਹੁੰਦਾ ਵੀ ਲੱਤ ਛੜ ਮਾਰਦੀਆਂ, ਕਈ ਵਾਰ ਬੱਚੇ ਤੇ ਨਹੀਂ ਸਹਿਮਤ ਹੁੰਦੀਆਂ ਹੈਗੀਆਂ, ਪਰ ਇਹ ਕਰਮ ਵਾਲੀਆਂ ਇਹੋ ਜਿਹੀਆਂ ਝੋਟੀਆਂ ਨੇ, ਬੱਚਾ ਛੱਡੋ ਭਾਵੇਂ ਨਾ ਛੱਡੋ, ਉਦਾਂ ਵੀ ਬਹਿ ਜਾਓਗੇ ਤੇ ਇਹ ਨਹੀਂ ਹੈਗਾ ਗਾ ਵੀ ਵੀਰ ਮੇਰਾ ਕੋਈ ਚੋਕੇ ਨਾ ਉੱਠੇ।
ਹਾਂਜੀ
ਝੋਟੀ ਦਾ ਚੱਡਾ ਇਧਰੋਂ ਵਿਖਾ ਦਿੰਦੇ ਆ, ਲੇਵੇ ਲੂਵੇ ਦੀ ਇਧਰੋਂ ਬਣਤਰ ਤੁਹਾਨੂੰ ਵਿਖਾਉਣੇ ਆਪਾਂ। ਆਹ ਵਿਖਾ ਦਿਓ, ਆਹ ਵਿਖਾ ਦਿਓ, ਬਹੁਤ ਸੋਹਣਾ ਲੇਵਾ, ਠੀਕ ਆ ਜੀ।
ਹਾਂਜੀ,
ਸੋ ਇਸ ਵਕਤ ਵੀਰ ਬੋਲਾ ਕਿੰਨਾ ਮੰਨੀ ਇਹਦੇ ਥੱਲੇ?
ਬੋਲਾ ਸਰ ਇਸ ਟਾਈਮ ਹੈਗਾ ਅੱਠ ਨੌ ਲੀਟਰ ਬੋਲਾ ਜੀ।
ਅੱਠ ਨੌ ਲੀਟਰ।
ਹਾਂਜੀ, ਅੱਠ ਨੌ ਲੀਟਰ ਬੋਲਾ ਹੈਗਾ।
ਬਾਕੀ ਥਾਣੀ ਬਹੁਤ ਸਟੈਂਡਰਡ ਦਾ, ਅਰਲੀਆਂ ਵਰਗੇ ਥਾਣਾ ਹਨਾ।
ਹਾਂ, ਉਂਗੋ ਐ ਮਤਲਬ ਕਿ ਭੋਲੇ ਥਾਣੇ ਜੇ ਲਾਓ,
ਹਾਂ ਬਿਲਕੁਲ ਬਿਲਕੁਲ। ਲੈ ਵੀ ਜਸ਼ਨ, ਇਧਰ ਬਹਿਣੀ ਵਾਲੇ ਪਾਸਿਓਂ ਵਿਖਾ ਦੇ ਭਰਾਵਾਂ ਨੂੰ, ਬਹੁਤ ਪਿਆਰਾ ਥਣ ਲੱਗਾ, ਠੀਕ ਆ ਜੀ। ਸੋ ਸਟਾਰਟਿੰਗ ਦੋ ਕੱਟੀਆਂ ਦੀ ਬੜੀ ਪਿਆਰੀ ਆ। ਇਸ ਵਕਤ ਬੋਲੇ ਬੂਲੇ ਦੇ ਵਿੱਚ ਹੀ ਆ, ਕਿਉਂਕਿ ਨਾੜੂਏ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਦਿੱਤੇ ਆ, ਬੱਚਿਆਂ ਦੇ ਨਾਲ ਨਾੜੂਏ ਵੀ ਹੈਗੇ ਆ। ਖੋਲ ਕੇ ਨੂੰ ਤੋਰਦੇ ਆ ਜੀ, ਤੋਰ ਦਿਓ ਵੀ ਝੋਟੀ ਖੋਲ ਦਈਏ।
ਆਰਾਮ ਨਾਲ ਤੋਰੀ ਹੌਲੀ ਹੌਲੀ।
ਹਾਂ, ਸੋ ਬਹੁਤ ਸ਼ਾਨਦਾਰ ਕੁਆਲਟੀਆਂ, ਠੀਕ ਆ ਜੀ। ਬਾਕੀ ਸਾਰੇ ਭਰਾਵਾਂ ਨੂੰ ਆ ਝਲਕਾ ਮਾਰ ਕੇ ਚੀਜ਼ ਦਿਖਾਈ ਦੇ ਦੇ ਜਾਣੀ ਆ। ਸੋ ਅੱਗੋਂ ਪਿੱਛੋਂ ਪ੍ਰੋਪਰ ਤਸੱਲੀ ਦੇ ਨਾਲ ਇੱਕ ਵਾਰੀ ਦੇਖੋ, ਠੀਕ ਆ ਜੀ। ਸੋ ਲੇਵੇ ਆਰਡਰ ਦੀ ਆ ਕੁਆਲਿਟੀ ਆ। ਆਹ ਦਿਖਾ ਦਿਓ ਇੱਧਰ, ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਵਿਖਾ ਦਿਓ। ਠੀਕ ਹੈ, ਠੀਕ ਹੈ ਵੀਰੇ, ਐ ਨੂੰ ਘੁਮਾਇਓ ਮਾੜਾ ਜਿਹਾ, ਇਧਰਲੇ ਪਾਸੇ ਨੂੰ ਘੁਮਾਇਓ, back side.
Pure Z black ਆ ਜੀ।
ਆਹ ਦਿਖਾ ਦਿਓ ਇੱਥੋਂ, ਇੱਥੋਂ ਦਿਖਾ ਦਿਓ।
ਹਾਂਜੀ,
ਆਹ ਵੇਖੋ, ਠੀਕ ਆ ਜੀ। ਸੋ ਹਾਈਟ ਕੱਦ ਵਾਲੀਆਂ ਝੋਟੀਆਂ ਨੇ, ਬਾਕੀ ਪਲੀਆਂ ਪਲੀਤੀਆਂ ਨੇ, ਸੰਭੀਆਂ ਸੁਭੀਆਂ ਚੰਗੀਆਂ ਨੇ, ਠੀਕ ਆ ਜੀ। ਸੋ ਜੈਡ ਬਲੈਕ ਜਿਹੜੀ ਇਹ ਝੋਟੀ ਤੁਸੀਂ ਸਾਹਮਣੇ ਵੇਖ ਰਹੇ ਜੇ, ਮੱਥੇ ਤੋਂ ਬਿਲਕੁਲ ਪੂਛ ਦੇ ਐਂਡ ਤੱਕ ਇੱਕ ਰੰਗ ਆ ਤੇ ਮਗਰ ਇਹਦੇ ਕੱਟਾ ਮੇਲ ਕਾਫ ਆ। ਬਾਕੀ ਲੇਵੇ ਅਡਰ ਦੀਆਂ ਬਹੁਤ ਜ਼ਿਆਦੀਆਂ ਸਾਫ ਸੁਥਰੀਆਂ ਨੇ। ਸੋ ਵਾਧੇ ਵਾਲੇ ਪਸ਼ੂ ਆ। ਚਲੋ ਹਰੇਕ ਭਰਾ ਨੂੰ ਹੁੰਦਾ ਵੀ ਆਪਾਂ ਪਹਿਲੇ ਸੂਏ, ਅਣਜਾਣ ਤੋਂ ਅਣਜਾਣ ਵੀ ਆਪਣਾ ਭਰਾ ਕੋਈ ਖਰੀਦੂਗਾ ਤਾਂ ਪਹਿਲੇ ਸੂਏ ਝੋਟੀ ਨੂੰ ਹੱਥ ਪਾ ਲਓ, ਠੀਕ ਆ ਜੀ। ਕੋਈ ਵੀਰ ਖਤਾ ਨਹੀਂ ਖਾਂਦਾ, ਕੋਈ ਘਾਟਾ ਨਹੀਂ ਖਾਂਦਾ, ਠੀਕ ਆ। ਸੋ ਇਹ ਝੋਟੀ ਦੀ ਬਣਤਰ, ਇਹ ਲੇਵੇ ਅਡਰ ਦੀ ਆ ਕੁਆਲਿਟੀ ਹੈ। ਹਾਂ, ਲਓ ਜੀ, ਕਰਾ ਦਿਓ ਚੈੱਕ, ਠੀਕ ਆ। ਹਾਂ, ਲਓ ਜੀ, ਠੀਕ ਆ। ਅੱਛਾ ਸੋਨੂੰ ਵੀਰੇ, ਕੀ ਮੰਗ ਕੀ ਡਿਮਾਂਡ ਇਹਦੀ ਕਰਦੇ ਆਪਾਂ?
ਸਰ ਇਹਦੀ ਡਿਮਾਂਡ ਤੇ ਕਰਦੇ ਇੱਕ ਸੱਠ, ਇੱਕ ਪਚਵੰਜਾ ਦੀ ਝੋਟੀ ਦੇ ਦਾਂਗੇ।
ਹਾਂ, ਇੱਕ ਪਚਵੰਜਾ ਦੀ।
ਹਾਂਜੀ ਹਾਂਜੀ।
ਬਾਕੀ ਮਾਣ ਤਾਨ ਜ਼ਰੂਰ ਕਰਿਆ ਜੇ।
ਮਾਨਤਾਨ ਜੋ ਵੀ ਸੱਜਣ ਵੀਰ ਆਊਗਾ ਮਾਨਤਾਨ ਕਰਾਂਗੇ।
ਚਲੋ ਮਾਲ ਤੁਹਾਡੇ ਕੋਲ ਸਾਫ ਸੁਥਰਾ, ਕੋਈ ਉਹਦੇ ਵਿੱਚ ਦੋ ਰਾਇ ਨਹੀਂ ਆ।
ਹਾਂਜੀ
ਬਾਕੀ ਚੰਗੀ ਕੁਆਲਿਟੀ ਦਾ ਚਲੋ ਆਪਾਂ ਹਮੇਸ਼ਾ ਕਹਿੰਦੇ ਆ ਵੀ ਜਿੰਨਾ ਗੁੜ ਪਾ ਲਓ ਓਨਾ ਹੀ ਮਿੱਠਾ ਹੈ ਜੀ, ਹਨਾ।
ਹਾਂਜੀ ਹਾਂਜੀ ਸਰ।
ਬਾਕੀ ਚੰਗੀ ਕੁਆਲਿਟੀ ਹੈ। ਚਲੋ
ਮਤਲਬ ਇਹ ਮਤਲਬ ਕਿ ਖੋਰੂ ਪਾਉਣ ਵਾਲੇ ਨਹੀਂ, ਇਹ ਵੀ ਮਤਲਬ ਹੱਥ ਲਾ ਲਓ ਜਿੱਥੇ ਖੋਰੂ ਪਾਉਣ ਦਾ, ਐ ਠੰਡੀਆਂ ਸੀਲ ਮਿੱਠੀਆਂ ਝੋਟੀਆਂ।
ਹਾਂ ਹਾਂ, ਨਹੀਂ ਠੰਡੀਆਂ ਮਿੱਠੀਆਂ ਨੇ ਬਿਲਕੁਲ। ਲਓ ਵੀ ਇੱਕ ਲੱਖ ਪਚਵੰਜਾ ਹਜ਼ਾਰ ਦੀ ਦੋਸਤੋ ਇਹ ਝੋਟੀ ਦੀ ਡਿਮਾਂਡ ਆ। ਬਾਕੀ ਜਿੱਥੇ ਵੀ ਕਿਸੇ ਭਰਾ ਦੀ ਤਹਿ ਪੈਂਦੀ ਆ ਉੱਥੇ ਤੁਸੀਂ ਬਿਠਾ ਲਿਆ ਜੇ। ਤਕਰੀਬਨ ਪਲੂਣ ਪਹਿਲਣ ਝੋਟੀਆਂ ਕਰਮਾਂ ਵਾਲੀਆਂ ਬਾਰਾਂ ਤੇਰਾਂ ਤੇਰਾਂ ਕਿਲੋ ਦੁੱਧ ਤੋਂ ਪਲੱਸ ਬਾਰ ਚਵਾਉਣ ਵਾਲੀਆਂ ਨੇ, ਠੀਕ ਆ। ਇੱਧਰ ਇੱਕ ਤੁਹਾਨੂੰ ਝੋਟੀ ਵਿਖਾ ਦਿੰਨੇ ਆ, ਇਹ ਵੀ ਬਣੀ ਸੌਰੀ ਆ, ਵੀ ਘਰ ਦੀ ਵੀਰ ਉਹਨਾਂ ਦੇ ਝੋਟੀ ਆ। ਤੇ ਇਹ ਵੀਰ ਸੋਨੂੰ ਜੇਕਰ ਇਹਦੀ ਉਮਰ ਦੀ ਗੱਲ ਕਰੀਏ ਕਿੰਨੀ ਕੁ ਹੋਊਗੀ?
ਸਰ ਇਹਦੀ ਉਮਰ ਮਤਲਬ ਕਿ ਤਿੰਨ ਤੋਂ ਘੱਟ ਹੀ ਹੋਊਗੀ।
ਇਹ ਹੈ ਖੀਰੀ ਹੈ ਨਾ, ਠੀਕ ਆ।
ਹਾਂਜੀ, ਖੀਰੀ ਝੋਟੀ ਹੈ ਜੀ।
ਉਹ ਦੰਦ ਸਿੱਟਿਆ ਸੁੱਟਿਆ ਤੇ ਨਹੀਂ ਕੋਈ?
ਨਹੀਂ, ਦੰਦ ਸਿੱਟਿਆ ਨਹੀਂ।
ਠੀਕ ਆ ਜੀ। ਤੇ ਇਹਨੂੰ ਹੁਣ ਬਣੀ ਨੂੰ ਤਕਰੀਬਨ ਚੈੱਕ ਪਾਸ ਹੋਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਇਹ ਚੈੱਕ ਪਾਸ ਹੋਈ ਨੂੰ ਸਾਢੇ ਚਾਰ ਤੋਂ ਪਲੱਸ ਹੀ ਆ ਉਹੀ, ਤੁਸੀਂ ਸਾਢੇ ਚਾਰ ਹੀ ਗਿਣੋ, ਸਾਢੇ ਚਾਰ ਤੋਂ ਤਾਂ ਪਲੱਸ ਹੀ ਝੋਟੀ।
ਠੀਕ ਆ ਵੀ ਸਾਢੇ ਚੌਂ ਦੀ ਮਤਲਬ ਕਿ ਗੱਭਣ ਚੈੱਕ ਪਾਸ ਮੰਨ ਕੇ ਕੋਈ ਲੈ ਜੇ।
ਹਾਂਜੀ, ਜੱਬਣ ਚੈੱਕ ਪਾਸ ਆ ਜੀ।
ਲਓ ਜੀ, ਪਲੂਣ ਕੱਟੀ ਸੂਣੀ ਹੈ ਦੋਸਤੋ। ਬਾਕੀ ਚਾਰ ਮਹੀਨੇ ਮੰਨ ਲਓ, ਠੀਕ ਆ ਜੀ, ਸਾਢੇ ਚੌਂ ਮਹੀਨੇ ਦੀ ਮੰਨ ਲਓ, ਇੱਥੇ ਜਿਹੜਾ ਬਿਲਕੁਲ ਇਹਦਾ ਐਗਜ਼ੈਕਟ ਸਮਾਂ ਹੈ। ਸਿੰਗੀ ਸੁੰਗੀ ਬਹੁਤ ਪਿਆਰੀ ਹੈ, ਦੰਦੀ ਵੀਰਾਂ ਦਾ ਵੀ ਖੀਰੀ ਆ। ਬੂਥੀ ਬਾਥੀ ਵਿਖਾ ਦਿਓ ਜੇ, ਬਿਲਕੁਲ ਬਰੀਕ ਪਤਲਾ ਫੇਸ ਆ, ਛੋਟੀ ਸਿੰਗੀ ਆ। ਤਕਰੀਬਨ ਅੱਜ ਛੇ ਕੁ ਮਹੀਨੇ ਕਿਸੇ ਭਰਾ ਨੂੰ ਸਾਂਭਣੀ ਪਊਗੀ, ਸਾਢੇ ਪੰਜ ਜਾਂ ਛੇ, ਸਾਢੇ ਚੌਂ ਦੀ ਹੋਈ ਤੇ ਸਾਢੇ ਪੰਜ ਮਹੀਨੇ ਸਾਂਭਣੀ ਪਊਗੀ, ਚੌਂ ਦੀ ਹੋਈ ਤੇ ਛੇ ਮਹੀਨੇ ਸਾਂਭਣ ਦੀ ਲੋੜ ਪਊਗੀ। ਬਾਕੀ ਕੱਦ ਕੁੱਦ ਝੋਟੀ ਦਾ ਚੰਗਾ, ਜੇਕਰ ਖੀਰੀ ਦੇ ਹਿਸਾਬ ਨਾਲ ਵੇਖੀਏ ਤੇ ਕੱਦ ਕੁੱਦ ਚੰਗਾ। ਆਹ ਵੇਖੋ ਜੀ, ਵਿਖਾ ਦਿਓ,
ਚਾਰ ਥਣ, ਕੋਈ ਐਕਸਟਰਾ ਥਣ ਨਹੀਂ।
ਠੀਕ ਆ।
ਬਹੁਤ ਸੋਹਣਾ, ਠੀਕ ਆ ਜੀ। ਸੋ ਲੰਬਾ ਥਣ ਆ, ਬਾਕੀ ਝੋਲੀ ਝਾਲੀ ਚੰਗੀ ਆ, ਸਾਫ ਸੁਥਰੀ ਆ ਥੱਲਿਓਂ ਵੀ। ਤੇ ਇਹ ਵੀ ਆਪਾਂ ਵੈਸੇ ਝੋਟੀ ਚਲੋ ਡਰੇ ਡੋਰੇ ਨਾ ਮਾੜਾ ਜਿਹਾ ਤੋੜ ਕੇ ਵਿਖਾਉਣੀ ਤੇ ਵਿਖਾਈ ਦਿੰਦੇ ਆ।
ਵਿਖਾ ਦਿਓ।
ਸੋ ਸਾਢੇ ਚੌਂ ਮਹੀਨਿਆਂ ਦੀ ਜਿਹੜੀ ਪ੍ਰੋਪਰ ਹਨਾ।
ਸਾਢੇ ਚਾਰ ਮਹੀਨਿਆਂ ਦੀ ਪਲੱਸ ਆਈ।
ਠੀਕ ਹੈ ਭਰਾ। ਲਓ ਵੀ ਵੈਸੇ ਕੱਟੀ ਬਹੁਤ ਪਿਆਰੀ ਏ, ਰੇਟ ਵੀ ਬਿਲਕੁਲ ਜੈਨੂਅਨ ਕਰਾ ਦਾਂਗੇ, ਠੀਕ ਆ ਜੀ। ਬਾਕੀ ਮੇਰੇ ਸਾਰੇ ਭਰਾਵਾਂ ਨੂੰ ਪਤਾ ਹੀ ਏ, ਜਦੋਂ ਤਕਰੀਬਨ ਕੋਈ ਇੱਕ ਦਿਨ ਤੋਂ ਲੈ ਕੇ ਆਪਾਂ ਕੋਈ ਢਾਈ ਸਾਲ ਦੀ ਚੀਜ਼ ਸਾਂਭਦੇ ਆ ਤੇ ਵੈਸੇ ਚਲੋ ਹਰੇਕ ਭਰਾ ਨੂੰ ਹੁੰਦਾ ਵੀ ਆਪਾਂ ਆਪਦੀ ਖੇਚਲ ਦਾ ਮੁੱਲ ਮੰਗੀਏ। ਤੇ ਬਾਕੀ ਮੇਰੇ ਭਰਾ ਸਾਰੇ ਕਾਰੀਗਰ ਨੇ, ਉਹਨਾਂ ਨੂੰ ਵੀ ਪਤਾ, ਜਿਹੜੇ ਕਾਰੀ ਵਿਹਾਰੀ ਆ, ਜਿਹੜੇ ਪਸ਼ੂ ਪਾਲਕ ਵੀਰ ਆ, ਜਿਨ੍ਹਾਂ ਨੇ ਘਰੇ ਪਸ਼ੂ ਰੱਖੇ ਆ, ਪਤਾ ਲੱਗ ਹੀ ਜਾਂਦਾ ਵੀ ਜਦੋਂ ਆਪਾਂ ਚਾਰ ਸਾਢੇ ਚਾਰ ਮਹੀਨੇ ਦੀ ਗੱਭਣ ਝੋਟੀ ਚੈੱਕ ਪਾਸ ਕਰਾ ਕੇ ਸੇਲ ਕਦੀ ਕਰਨੀ ਹੋਵੇ ਤਾਂ ਕੀ ਭਾਅ ਪੜਤੇ ਦੀ ਹੋਣੀ ਚਾਹੀਦੀ ਆ। ਸੋ ਮਾਰਕੀਟ ਬਾਜ਼ਾਰ ਦਾ ਰੇਟ ਹਰੇਕ ਭਰਾ ਨੂੰ ਪਤਾ ਹੀ ਆ, ਠੀਕ ਆ। ਸੋ ਆਹ ਫੇਸ ਕੁਆਲਿਟੀ ਵਿਖਾ ਦਿਓ, ਖੜਨੀ ਖਲੋਣੀ ਦੀ ਚੰਗੀ ਆ, ਕੱਦ ਕੁੱਦ ਕਰਮ ਵਾਲੀ ਜਵਾਨ ਹੁੰਦੇ ਤੱਕ ਚੰਗਾ ਕਰ ਜੂਗੀ, ਠੀਕ ਆ। ਸੋ ਪਲੂਣ ਇਹ ਕੱਟੀ ਅੱਗੇ ਪਹਿਲਾ ਸੂਆ ਸੂਣ ਦੀ ਗਾਂ ਤਿਆਰੀ ਆ, ਛੇ ਮਹੀਨੇ ਦਾ ਸਮਾਂ ਇਹਦਾ ਬਾਕੀ ਆ। ਹਾਂ ਠੀਕ ਹੈ ਜੀ, ਲਿਓ। ਅੱਛਾ ਵੀਰ ਸੋਨੂੰ, ਇਹਦੀ ਮਦਰ ਵੀ ਆਪਣੇ ਕੋਲ ਹੀ ਆ?
ਹਾਂਜੀ, ਇਹਦੀ ਮਦਰ ਸਰ ਸੇਲ ਕਰਤੀ ਮੈਂ।
ਕੀ ਦੁੱਧ ਦੱਧ ਦਾ ਉਹਦਾ ਹੈਗਾ ਸੀ ਕੋਈ?
ਇਹਦੀ ਮਦਰ ਦਾ ਸੋਲਾਂ ਪਲੱਸ ਦੁੱਧ ਦਾ ਰਿਕਾਰਡ।
ਤੇ ਮੱਝਾਂ ਤੁਹਾਡੇ ਕੋਲ ਤਕਰੀਬਨ, ਚਲੋ ਜੇ ਬੂਰੀ ਦੀ ਆਪਾਂ ਗੱਲ ਕੀਤੀ ਆ, ਬੂਰੀ ਵੀ ਤੁਹਾਡੇ ਕੋਲ ਘੱਟੋ ਘੱਟ ਵੀ ਅਠਾਰਾਂ ਸਤਾਰਾਂ ਕਿਲੋ ਵਾਲੀ ਹੈ।
ਹਾਂਜੀ ਸਰ।
ਚਲੋ ਉਹ ਗੱਲ ਵੱਖਰੀ ਹੈ ਵੀ ਹੁਣ ਇੱਕ ਥਣ ਦੀ ਹਨਾ, ਇੱਕ ਥਣ ਦੀ ਤਿੱਲੜ।
ਉਹ ਉਹ ਇਹ ਤਿੱਲੜ ਹੋ ਗਈ। ਹਾਂਜੀ
ਤੇ ਇਹ ਵੀਰ ਸੋਨੂੰ ਕੀ ਮੁੱਲ ਝੋਟੀ ਦੀ ਕੀ ਡਿਮਾਂਡ ਕਰਦੇ ਦੀ?
ਸਰ, ਇਹਦਾ ਪੈਂਹਠ ਹਜ਼ਾਰ ਰੁਪਇਆ ਲੈਣ ਦੇਣੀ ਆ, ਪੈਂਹਠ ਹਜ਼ਾਰ ਰੁਪਏ ਦੀ ਦੇਣੀ ਆ ਬਸ।
ਪੈਂਹਠ ਹਜ਼ਾਰ ਯੈਸ ਨੋ ਹੀ ਹੈ ਨਾ?
ਹਾਂ, ਜੈਸ ਨੋ ਜੀ।
ਠੀਕ ਹੈ ਭਰਾ। ਲਓ ਵੀ ਪੈਂਹਠ ਹਜ਼ਾਰ ਦੀ ਅੱਜ ਕੱਟੀ ਤੁਹਾਨੂੰ ਮਿਲੂਗੀ, ਹਾਂ ਨਾ। ਸੋ ਗੱਬਣ ਝੋਟੀ ਹੈ।
ਟੀਕਾ ਮੈਨੂੰ ਦਾਰੇ ਦਾ ਭਰਾਇਆ ਆ, ਵਧੀਆ ਟੀਕਾ ਭਰਾਇਆ ਦਾਰੇ ਦਾ।
ਹਾਂ ਨਹੀਂ ਚੰਗਾ, ਠੀਕ ਆ।
ਹਾਂਜੀ।
ਸੋ ਅੱਗੇ ਮੋਹਰਾ ਸੀਮਨ ਦੇ ਦਾਰੇ ਬੁੱਲ ਤੋਂ ਜਿਹੜੀ ਦੋਸਤੋ ਇਹ ਗੱਬਣ ਆ, ਏ ਆਈ ਹੋਈ ਆ ਦਾਰੇ ਬੁੱਲ ਦੇ ਸੀਮਨ ਤੋਂ, ਠੀਕ ਆ ਜੀ। ਸੋ ਚੰਗੀ ਝੋਟੀ ਆ, ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ ਅੱਜ ਤੁਹਾਨੂੰ ਮਿਲ ਜੂਗੀ। ਬਾਕੀ ਕਰੋ ਮੇਰੇ ਭਰਾ ਪਹਿਲ ਕਦਮੀ, ਸਾਫ ਸੁਥਰਾ ਮਾਲ ਆ। ਠੀਕ ਆ ਜੀ, ਠੀਕ ਆ। ਬਾਕੀ ਸੋਨੂ ਵੀਰ ਦੇ, ਹਰਦੀਪ ਹੁਣਾਂ ਦੇ ਦੋਸਤੋ ਨੰਬਰ ਵੀਰ ਹੁਣਾਂ ਦੇ ਸਕਰੀਨ ਦੇ ਉੱਪਰ ਚੱਲ ਰਹੇ ਨੇ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਬਾਕੀ ਮੇਰੇ ਭਰਾ ਠੀਕ ਆ ਜੀ, ਹੌਸਲੇ ਨਾਲ ਸੌਦਾ ਕਰਿਆ ਕਰੋ। ਕੋਈ ਪਸ਼ੂ ਪਸੰਦ ਆ ਜਾਂਦਾ ਸਾਈ ਬੇਨਾ ਪਾਇਆ ਕਰੋ, ਇੱਥੇ ਆਣ ਕੇ ਤਸੱਲੀ ਕਰਿਆ ਕਰੋ। ਜੇ ਕਿਸੇ ਭਰਾ ਨੇ ਆਨਲਾਈਨ ਸੌਦਾ ਮੰਗਾਉਣਾ ਹੈ ਤਾਂ ਪੂਰੀ ਪੇਮੈਂਟ ਮੇਰਾ ਭਰਾ ਕਰ ਦਿਓ, ਠੀਕ ਆ ਜੀ। ਤੇ ਮਾਲ ਵੀਰ ਉਹਨਾਂ ਨੇ ਰੱਖਿਆ, ਕਾਫੀ ਚੰਗੇ ਸਾਫ ਸੁਥਰੇ ਜਾਨਵਰ ਇਹਨਾਂ ਦੇ ਕੋਲ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।